And press the bell icon.
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਧੰਨ ਧੰਨ ਵਾਲਮੀਕ ਭਗਵਾਨ, ਧੰਨ ਧੰਨ ਬਾਣੀ ਔਰ ਗਿਆਨ, ਧੰਨ ਧੰਨ Sri Yog Wasisth Granth, ਧੰਨ ਧੰਨ ਗੁਰੂ ਵਾਲਮੀਕ ਕਾ ਪੰਥ। ਕਥਾ ਆਰੰਭ ਹੋਤ ਹੈ, ਸੁਣੋ ਸੰਗਤ ਧਰ ਧਿਆਨ, ਗੁਰੂ ਵਾਲਮੀਕ ਭਗਵਾਨ ਜੀ ਸਦਾ ਕਰੇ ਕਲਿਆਣ। ਸ਼੍ਰੀ ਯੋਗ ਵਸ਼ਿਸ਼ਟ ਦਰਸ਼ਨ, ਪਹਿਲਾ ਵਿਰਾਗ ਪ੍ਰਕਰਨ ਆਰੰਭ। ਉਸ ਸਤ ਚਿੱਤ ਆਨੰਦ ਰੂਪ ਆਤਮਾ ਨੂੰ ਨਮਸਕਾਰ ਹੈ, ਜਿਸ ਕਰਕੇ ਇਹ ਸਾਰੇ ਜੀਵ ਭਾਸਦੇ ਹਨ ਤੇ ਜਿਸ ਵਿੱਚ ਇਹ ਜੀਵ ਲੀਨ ਹੁੰਦੇ ਹਨ ਤੇ ਸਭ ਵਿਆਪਕ ਹੁੰਦੇ ਹਨ, ਤੇ ਜਿਸ ਤੋਂ ਗਿਆਤਾ ਗਿਆਨ ਤੇ ਗੇय ਦ੍ਰਸ਼ਟਾ ਦਰਸ਼ਨ ਤੇ ਦ੍ਰਿਸ਼ ਕਰਤਾ ਕਰਨ ਤੇ ਕਰਮ ਸਿੱਧ ਹੁੰਦੇ ਹਨ, ਤੇ ਜਿਸ ਆਨੰਦ ਦੇ ਸਮੁੰਦਰ ਕਰਕੇ ਸਾਰਾ ਸੰਸਾਰ ਆਨੰਦਵਾਨ ਹੈ, ਤੇ ਜਿਸ ਆਨੰਦ ਕਰਕੇ ਜੀਵ ਜਿਉਂਦੇ ਹਨ, ਉਸ ਆਨੰਦ ਸਰੂਪ ਆਤਮਾ ਨੂੰ ਨਮਸਕਾਰ ਹੈ। ਅਗਸਤ ਮੁਨੀ ਜੀ ਦੇ ਸ਼ਿਸ਼ ਸੁਤੀਖਣ ਦੇ ਮਨ ਵਿੱਚ ਇੱਕ ਸੰਸਾ ਪੈਦਾ ਹੋਇਆ। ਉਸ ਸੰਸੇ ਨੂੰ ਨਿਵਰਤ ਕਰਨ ਲਈ ਉਹ ਅਗਸਤ ਮੁਨੀ ਜੀ ਦੇ ਆਸ਼ਰਮ ਨੂੰ ਗਿਆ ਤੇ ਵਿਧੀ ਪੂਰਵਕ ਨਮਸਕਾਰ ਕਰਕੇ ਕੋਲ ਬੈਠ ਗਿਆ ਤੇ ਬੜੀ ਨਿਮਰਤਾ ਨਾਲ ਪ੍ਰਸ਼ਨ ਕੀਤਾ, ਹੇ ਮਹਾਰਾਜ, ਤੁਸੀਂ ਸਭ ਕੁਝ ਜਾਣਨਹਾਰ ਤੇ ਸਾਰੇ ਸ਼ਾਸਤਰਾਂ ਦੇ ਜਾਣਨਕਾਰ ਹੋ। ਮੇਰੇ ਮਨ ਵਿੱਚ ਇੱਕ ਸੰਸਾ ਪੈਦਾ ਹੋਇਆ ਹੈ, ਜਿਸ ਨੂੰ ਆਪ ਕਿਰਪਾ ਕਰਕੇ ਨਿਵਰਤ ਕਰੋ। ਸੰਸਾ ਇਹ ਹੈ ਕਿ ਮੋਕਸ਼ ਦਾ ਕਾਰਨ ਕਰਮ ਹੈ ਜਾਂ ਗਿਆਨ ਹੈ ਜਾਂ ਦੋਨੋਂ ਹਨ। ਜੋ ਮੋਕਸ਼ ਦਾ ਸਹੀ ਕਾਰਨ ਹੈ ਸੋ ਦੱਸੋ। ਅਗਸਤ ਮੁਨੀ ਜੀ ਆਪਣੇ ਸ਼ਿਸ਼ ਦਾ ਇਹ ਪ੍ਰਸ਼ਨ ਸੁਣ ਕੇ ਕਹਿਣ ਲੱਗੇ, ਹੇ ਸਾਧੂ, ਕੇਵਲ ਕਰਮ ਮੋਕਸ਼ ਦਾ ਕਾਰਨ ਨਹੀਂ ਤੇ ਨਾ ਕੇਵਲ ਗਿਆਨ ਤੋਂ ਮੋਕਸ਼ ਪ੍ਰਾਪਤ ਹੁੰਦਾ ਹੈ। ਦੋਹਾਂ ਕਰਕੇ ਹੀ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਕਰਮ ਕਰਕੇ ਅੰਤঃਕਰਨ ਸ਼ੁੱਧ ਹੁੰਦਾ ਹੈ, ਮੋਕਸ਼ ਦੀ ਪ੍ਰਾਪਤੀ ਨਹੀਂ ਹੁੰਦੀ, ਤੇ ਸ਼ੁੱਧ ਅੰਤঃਕਰਨ ਤੋਂ ਬਿਨਾਂ ਕੇਵਲ ਗਿਆਨ ਕਰਕੇ ਵੀ ਮੁਕਤੀ ਨਹੀਂ ਹੁੰਦੀ। ਇਸ ਲਈ ਦੋਹਾਂ ਕਰਕੇ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਕਰਮ ਕਰਕੇ ਪਹਿਲਾਂ ਅੰਤঃਕਰਨ ਸ਼ੁੱਧ ਹੁੰਦਾ ਹੈ, ਫਿਰ ਗਿਆਨ ਉਪਜਦਾ ਹੈ, ਤਦ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਜਿਵੇਂ ਦੋਹਾਂ ਖੰਭਾਂ ਨਾਲ ਪੰਛੀ ਆਕਾਸ਼ ਵਿੱਚ ਸੁੱਖ ਨਾਲ ਉੱਡਦਾ ਹੈ, ਤਿਵੇਂ ਕਰਮ ਤੇ ਗਿਆਨ ਦੋਹਾਂ ਨਾਲ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਹੇ ਸਾਧੂ, ਇਸ ਨੂੰ ਸਮਝਾਉਣ ਲਈ ਇੱਕ ਪੁਰਾਤਨ ਇਤਿਹਾਸ ਹੈ, ਉਹ ਸੁਣੋ। ਇੱਕ ਕਾਰਨ ਨਾਮ ਦਾ ਬ੍ਰਾਹਮਣ ਅਗਨੀਵੇਸ਼ ਦਾ ਪੁੱਤਰ ਆਪਣੇ ਗੁਰੂ ਕੋਲ ਰਹਿ ਕੇ ਚਾਰ ਵੇਦ ਖੱਟ ਅੰਗ ਸਹਿਤ ਅਧਿਐਨ ਕਰਕੇ ਵਾਪਸ ਘਰ ਨੂੰ ਆਇਆ ਤੇ ਕਰਮ ਤੋਂ ਰਹਿਤ ਹੋ ਕੇ ਚੁੱਪ ਹੋ ਗਿਆ, ਅਰਥਾਤ ਸੰਸੇ ਸੰਯੁਕਤ ਕਰਮ ਤੋਂ ਰਹਿਤ ਹੋ ਕੇ ਬੈਠ ਗਿਆ। ਉਸ ਦੇ ਪਿਤਾ ਨੇ ਪੁੱਤਰ ਨੂੰ ਕਿਹਾ, ਹੇ ਪੁੱਤਰ, ਕਰਮ ਦੀ ਪਾਲਣਾ ਕਿਉਂ ਨਹੀਂ ਕਰਦਾ? ਤੂੰ ਕਰਮ ਕਰਨ ਤੋਂ ਬਿਨਾਂ ਸਿੱਧਤਾ ਕਿਵੇਂ ਪ੍ਰਾਪਤ ਕਰੇਗਾ? ਜਿਸ ਕਾਰਨ ਕਰਕੇ ਤੂੰ ਕਰਮ ਤੋਂ ਰਹਿਤ ਹੋਇਆ ਹੈ, ਉਹ ਕਾਰਨ ਮੈਨੂੰ ਦੱਸ। ਪੁੱਤਰ ਨੇ ਉੱਤਰ ਦਿੱਤਾ, ਹੇ ਪਿਤਾ ਜੀ, ਇੱਕ ਸੰਸਾ ਮੈਨੂੰ ਪੈਦਾ ਹੋਇਆ ਹੈ, ਜਿਸ ਕਰਕੇ ਮੈਂ ਕਰਮ ਤੋਂ ਰਹਿਤ ਹੋ ਗਿਆ ਹਾਂ। ਸੋ ਸੰਸਾ ਸੁਣੋ। ਵੇਦ ਵਿੱਚ ਇੱਕ ਜਗ੍ਹਾ ਕਿਹਾ ਹੈ ਕਿ ਜਦੋਂ ਤੱਕ ਮਨੁੱਖ ਜਿਉਂਦਾ ਰਹੇ ਤਦੋਂ ਤੱਕ ਕਰਮ ਅਰਥਾਤ ਅਗਨੀਹੋਤਰਾਦਿਕ ਕਰਦਾ ਹੀ ਰਹੇ। ਇੱਕ ਹੋਰ ਜਗ੍ਹਾ ਕਿਹਾ ਹੈ ਕਿ ਨਾ ਧਨ ਕਰਕੇ ਮੋਕਸ਼ ਹੁੰਦਾ ਹੈ, ਨਾ ਕਰਮ ਕਰਕੇ ਮੋਕਸ਼ ਹੁੰਦਾ ਹੈ, ਨਾ ਪੁੱਤਰ ਅਧਿਕ ਕਰਕੇ ਮੋਕਸ਼ ਹੁੰਦਾ ਹੈ, ਨਾ ਕੇਵਲ ਤਿਆਗ ਕਰਕੇ ਮੋਕਸ਼ ਹੁੰਦਾ ਹੈ। ਇਹਨਾਂ ਦੋਹਾਂ ਕਥਨਾਂ ਵਿੱਚੋਂ ਮੇਰਾ ਕੀ ਕਰਤੱਵ ਹੈ? ਇਹ ਸੰਸਾ ਹੈ, ਸੋ ਤੁਸੀਂ ਕਿਰਪਾ ਕਰਕੇ ਮੇਰਾ ਇਹ ਸੰਸਾ ਨਿਵਰਤ ਕਰੋ। ਅਗਸਤ ਜੀ ਬੋਲੇ, ਹੇ ਸੁਤੀਖਣ, ਇਸ ਤਰ੍ਹਾਂ ਜਦੋਂ ਕਾਰਨ ਨੇ ਪਿਤਾ ਨੂੰ ਆਪਣਾ ਸੰਸਾ ਦੱਸਿਆ ਤਦ ਅਗਨੀ ਵੇਖ ਬੋਲੇ, ਹੇ ਪੁੱਤਰ, ਇੱਕ ਕਥਾ ਜੋ ਪਹਿਲੇ ਹੋਈ ਹੈ ਉਸ ਨੂੰ ਸੁਣ ਕੇ ਹਿਰਦੇ ਵਿੱਚ ਧਾਰਨ ਕਰ, ਅੱਗੇ ਜੋ ਤੇਰੀ ਇੱਛਾ ਹੋਵੇਗੀ ਸੋ ਕਰਨਾ। ਇੱਕ ਸਮੇਂ ਇੱਕ ਸੁਰੁਚੀ ਅਪਸਰਾ, ਜੋ ਸਭ ਅਪਸਰਾ ਵਿੱਚ ਉੱਤਮ ਸੀ, ਉਹ ਹਿਮਾਲਿਆ ਪਰਬਤ ਦੇ ਸੁੰਦਰ ਸਿਖਰ ਤੇ, ਜਿਸ ਤੇ ਦੇਵਤਾ ਤੇ ਕਿੰਨਰ ਗਣ, ਜਿਨ੍ਹਾਂ ਦੇ ਹਿਰਦੇ ਕਾਮਨਾ ਕਰਕੇ ਤ੍ਰਿਪਤ ਸਨ, ਤੇ ਅਪਸਰਾ ਨਾਲ ਕ੍ਰੀੜਾ ਕਰਦੇ ਸਨ ਤੇ ਗੰਗਾ ਜੀ ਦੇ ਪਵਿੱਤਰ ਜਲ ਦਾ ਪ੍ਰਵਾਹ ਲਹਿਰਾ ਦੇ ਰਹੇ ਸੀ, ਬੈਠੀ ਸੀ। ਉਸਨੇ ਇੰਦਰ ਦੇ ਦੂਤ ਨੂੰ ਆਪਣੀ ਵੱਲ ਆਉਂਦਿਆਂ ਵੇਖਿਆ। ਜਦੋਂ ਉਹ ਨੇੜੇ ਆਇਆ ਤਾਂ ਉਸਨੇ ਕਿਹਾ, ਵੱਡੇ ਭਾਗ ਦੇਵਦੂਤ, ਤੁਸੀਂ ਦੇਵ ਗੁਣਾਂ ਵਿੱਚੋਂ ਸ੍ਰੇਸ਼ਟ ਹੋ। ਤੁਸੀਂ ਕਿੱਥੋਂ ਆਏ ਹੋ ਤੇ ਕਿੱਥੇ ਜਾਓਗੇ? ਕਿਰਪਾ ਕਰਕੇ ਦੱਸੋ। ਦੇਵਦੂਤ ਨੇ ਉੱਤਰ ਦਿੱਤਾ, ਹੇ ਭਦਰੈ ਅਰਿਸ਼ਟਨੇਮੀ, ਇੱਕ ਰਾਜ ਰਿਖੀ ਧਰਮਾਤਮਾ ਨੇ ਆਪਣੇ ਪੁੱਤਰ ਨੂੰ ਰਾਜ ਦੇ ਕੇ ਵਿਰਾਗ ਧਾਰਨ ਕਰ ਲਿਆ ਹੈ। ਉਸ ਨੇ ਸਭ ਵਿਸ਼ਿਆਂ ਦੀ ਇੱਛਾ ਤਿਆਗ ਕੇ ਗੰਧਮਾਦਨ ਪਰਬਤ ਤੇ ਜਾ ਕੇ ਤਪ ਕਰਨਾ ਸ਼ੁਰੂ ਕਰ ਦਿੱਤਾ ਹੈ। ਉਸ ਨਾਲ ਮੈਨੂੰ ਇੱਕ ਕੰਮ ਸੀ। ਉਸ ਕੰਮ ਲਈ ਮੈਂ ਹੁਣ ਰਾਜਾ ਇੰਦਰ ਦੇ ਕੋਲ, ਜਿਸ ਦਾ ਮੈਂ ਦੂਤ ਹਾਂ, ਸੰਪੂਰਨ ਬਿਰਤਾਂਤ ਦੱਸਣ ਲਈ ਜਾ ਰਿਹਾ ਹਾਂ। ਅਪਸਰਾ ਨੇ ਪੁੱਛਿਆ, ਹੇ ਮਹਾਰਾਜ, ਉਹ ਬਿਰਤਾਂਤ ਕੀ ਹੈ? ਤੁਸੀਂ ਮੇਰੇ ਲਈ ਬਹੁਤ ਪਿਆਰੇ ਹੋ, ਇਹ ਜਾਣ ਕੇ ਮੈਂ ਤੁਹਾਨੂੰ ਪੁੱਛਿਆ ਹੈ। ਜਿਹੜੇ ਮਹਾਂਪੁਰਸ਼ ਹੁੰਦੇ ਹਨ, ਉਹਨਾਂ ਨੂੰ ਜੇ ਕੋਈ ਪ੍ਰਸ਼ਨ ਕਰਦਾ ਹੈ ਤਾਂ ਉਹ ਬੜੇ ਪ੍ਰੇਮ ਨਾਲ ਉੱਤਰ ਦਿੰਦੇ ਹਨ। ਦੇਵਦੂਤ ਕਹਿਣ ਲੱਗਾ, ਹੇ ਭਦਰੇ, ਉਹ ਬਿਰਤਾਂਤ ਮੈਂ ਵਿਸਥਾਰ ਨਾਲ ਤੈਨੂੰ ਸੁਣਾਉਂਦਾ ਹਾਂ, ਮਨ ਲਗਾ ਕੇ ਸੁਣ। ਰਾਜੇ ਨੇ ਜਦੋਂ ਗੰਧਮਾਦਨ ਪਰਬਤ ਤੇ ਬੜਾ ਤਪ ਕੀਤਾ, ਤਦ ਦੇਵਤਿਆਂ ਦੇ ਰਾਜੇ ਇੰਦਰ ਨੇ ਮੈਨੂੰ ਬੁਲਾ ਕੇ ਆਗਿਆ ਕੀਤੀ, ਹੇ ਦੂਤ, ਤੂੰ ਗੰਧਮਾਦਨ ਪਰਬਤ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਵੇਲਾਂ ਤੇ ਰੁੱਖਾਂ ਨਾਲ ਪੂਰਨ ਹੈ। ਵਿਮਾਨ, ਅਪਸਰਾ ਤੇ ਤਰ੍ਹਾਂ ਤਰ੍ਹਾਂ ਦੀਆਂ ਸਮੱਗਰੀ ਤੇ ਗੰਧਰਵ, ਜੱਖ, ਸਿੱਧ, ਕਿੰਨਰ, ਤਾਲ, ਮਿਰਦੰਗ ਆਦਿ ਵਜੰਤਰ ਸ਼ੀਘਰ ਲੈ ਜਾ ਤੇ ਰਾਜੇ ਨੂੰ ਵਿਮਾਨ ਤੇ ਬਿਠਾ ਕੇ ਇੱਥੇ ਲੈ ਆ। ਤਦ ਮੈਂ ਵਿਮਾਨ ਤੇ ਸਭ ਸਮੱਗਰੀ ਸਮੇਤ ਜਿੱਥੇ ਰਾਜਾ ਤਪ ਕਰਦਾ ਸੀ ਉੱਥੇ ਗਿਆ ਤੇ ਰਾਜੇ ਨੂੰ ਕਿਹਾ, ਹੇ ਰਾਜਨ, ਤੁਹਾਡੇ ਲਈ ਮੈਂ ਵਿਮਾਨ ਲੈ ਕੇ ਆਇਆ ਹਾਂ। ਇਸ ਤੇ ਚੜ੍ਹ ਕੇ ਆਪ ਸਵਰਗ ਨੂੰ ਚਲੋ ਤੇ ਦੇਵਤਿਆਂ ਦੇ ਭੋਗ ਭੋਗੋ। ਮੇਰੀ ਇਹ ਗੱਲ ਸੁਣ ਕੇ ਰਾਜੇ ਨੇ ਕਿਹਾ, ਹੇ ਦੇਵਦੂਤ, ਪਹਿਲਾਂ ਤੂੰ ਮੈਨੂੰ ਸਵਰਗ ਦਾ ਬਿਰਤਾਂਤ ਦੱਸ ਕਿ ਤੁਹਾਡੇ ਸਵਰਗ ਵਿੱਚ ਗੁਣ ਤੇ ਦੋਸ਼ ਕੀ ਕੀ ਹਨ। ਉਹਨਾਂ ਨੂੰ ਸੁਣ ਕੇ ਮੈਂ ਵਿਚਾਰ ਕਰਾਂਗਾ, ਜੇ ਮੇਰੀ ਇੱਛਾ ਹੋਈ ਤਾਂ ਮੈਂ ਸਵਰਗ ਵਿੱਚ ਜਾਵਾਂਗਾ। ਦੇਵਦੂਤ ਨੇ ਕਿਹਾ, ਹੇ ਰਾਜਨ, ਸਵਰਗ ਵਿੱਚ ਬੜੇ ਅਲੌਕਿਕ ਭੋਗ ਹਨ। ਬੜੇ ਪੁੰਨ ਦੇ ਪ੍ਰਤਾਪ ਕਰਕੇ ਜੀਵ ਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਹੈ। ਜੋ ਵੱਡੇ ਪੁੰਨ ਵਾਲੇ ਹੁੰਦੇ ਹਨ, ਉਹ ਸਵਰਗ ਦੇ ਉੱਤਮ ਸੁੱਖ ਪਾਉਂਦੇ ਹਨ। ਜਿਨ੍ਹਾਂ ਮਨੁੱਖਾਂ ਦੇ ਮੱਧਮ ਪੁੰਨ ਹੁੰਦੇ ਹਨ, ਉਹਨਾਂ ਨੂੰ ਸਵਰਗ ਦਾ ਮੱਧਮ ਸੁੱਖ ਮਿਲਦਾ ਹੈ। ਛੋਟੇ ਪੁੰਨ ਵਾਲੇ ਸਵਰਗ ਦੇ ਛੋਟੇ ਸੁੱਖ ਨੂੰ ਪਾਉਂਦੇ ਹਨ। ਇਹ ਸਵਰਗ ਦੇ ਗੁਣ ਹਨ ਜੋ ਮੈਂ ਆਪ ਨੂੰ ਦੱਸੇ ਹਨ। ਹੁਣ ਸਵਰਗ ਦੇ ਦੋਸ਼ ਸੁਣੋ। ਹੇ ਰਾਜਨ, ਆਪ ਤੋਂ ਉੱਚੇ ਬੈਠੇ ਜੋ ਦਿਖਾਈ ਦਿੰਦੇ ਹਨ ਤੇ ਉੱਤਮ ਸੁੱਖ ਭੋਗਦੇ ਹਨ, ਉਹਨਾਂ ਨੂੰ ਵੇਖ ਕੇ ਤਾਪ ਦੀ ਉਤਪਤੀ ਹੁੰਦੀ ਹੈ, ਕਿਉਂਕਿ ਉਹਨਾਂ ਦੀ ਉੱਚਤਾ ਸਹੀ ਨਹੀਂ ਜਾਂਦੀ। ਜਿਹੜੇ ਆਪਣੇ ਸਮਾਨ ਸੁੱਖ ਭੋਗਦੇ ਹਨ, ਉਹਨਾਂ ਨੂੰ ਵੇਖ ਕੇ ਕ੍ਰੋਧ ਪੈਦਾ ਹੁੰਦਾ ਹੈ ਕਿ ਮੇਰੇ ਬਰਾਬਰ ਕਿਉਂ ਬੈਠੇ ਹਨ। ਜੋ ਆਪ ਤੋਂ ਹੇਠਾਂ ਬੈਠੇ ਹਨ, ਉਹਨਾਂ ਨੂੰ ਵੇਖ ਕੇ ਅਭਿਮਾਨ ਉਪਜਦਾ ਹੈ ਕਿ ਮੈਂ ਇਹਨਾਂ ਤੋਂ ਸ੍ਰੇਸ਼ਟ ਹਾਂ। ਇੱਕ ਦੋਸ਼ ਹੋਰ ਇਹ ਹੈ ਕਿ ਜਦੋਂ ਜੀਵ ਦੇ ਪੁੰਨ ਖਤਮ ਹੁੰਦੇ ਹਨ, ਤਦੋਂ ਉਸੇ ਵੇਲੇ ਜੀਵ ਨੂੰ ਮਾਤ ਲੋਕ ਵਿੱਚ ਡੇਗ ਦਿੰਦੇ ਹਨ, ਇੱਕ ਖਿੰਨ ਵੀ ਸਵਰਗ ਵਿੱਚ ਨਹੀਂ ਰਹਿਣ ਦਿੰਦੇ। ਇਹ ਸਵਰਗ ਦੇ ਗੁਣ ਤੇ ਦੋਸ਼ ਹਨ। ਹੇ ਭਦਰੇ, ਜਦੋਂ ਰਾਜੇ ਨੂੰ ਸਵਰਗ ਬਾਰੇ ਮੈਂ ਸਾਰਾ ਬਿਰਤਾਂਤ ਦੱਸਿਆ ਤਾਂ ਰਾਜੇ ਨੇ ਕਿਹਾ, ਹੇ ਦੇਵਦੂਤ, ਇਸ ਸਵਰਗ ਦੇ ਯੋਗ ਹਮ ਨਹੀਂ ਤੇ ਨਾ ਹੀ ਮੈਨੂੰ ਐਸੇ ਸਵਰਗ ਦੀ ਕੋਈ ਇੱਛਾ ਹੈ। ਮੈਂ ਕਠੋਰ ਤਪ ਕਰਕੇ ਜਿਵੇਂ ਸੱਪ ਆਪਣੀ ਕੁੰਜ ਨੂੰ ਪੁਰਾਣੀ ਜਾਣ ਕੇ ਤਿਆਗ ਕਰਦਾ ਹੈ, ਤਿਵੇਂ ਹੀ ਇਹ ਸਰੀਰ ਤਿਆਗ ਦਿਆਂਗਾ। ਹੇ ਦੇਵਦੂਤ, ਤੂੰ ਆਪਣੇ ਵਿਮਾਨ ਨੂੰ ਜਿੱਥੋਂ ਲਿਆਇਆ ਹੈ ਉੱਥੇ ਹੀ ਲੈ ਜਾ। ਮੇਰੀ ਐਸੇ ਸਵਰਗ ਨੂੰ ਨਮਸਕਾਰ ਹੈ। ਹੇ ਦੇਵੀ, ਜਦੋਂ ਰਾਜੇ ਨੇ ਮੈਨੂੰ ਇਸ ਤਰ੍ਹਾਂ ਉੱਤਰ ਦਿੱਤਾ, ਤਦ ਮੈਂ ਵਿਮਾਨ ਤੇ ਅਪਸਰਾ ਆਦਿ ਸਭ ਨੂੰ ਲੈ ਕੇ ਸਵਰਗ ਨੂੰ ਵਾਪਸ ਚਲਾ ਗਿਆ ਤੇ ਸਾਰਾ ਬਿਰਤਾਂਤ ਰਾਜੇ ਇੰਦਰ ਨੂੰ ਜਾ ਕੇ ਦੱਸਿਆ। ਰਾਜਾ ਇੰਦਰ ਮੇਰੇ ਕੋਲੋਂ ਸਾਰਾ ਸਮਾਚਾਰ ਸੁਣ ਕੇ ਬੜਾ ਪ੍ਰਸੰਨ ਹੋਇਆ ਤੇ ਬੜੀ ਸੁੰਦਰ ਬਾਣੀ ਨਾਲ ਆਪਣੇ ਮੁਖ ਤੋਂ ਇਹ ਵਾਕ ਕਹੇ, ਹੇ ਦੇਵਦੂਤ, ਤੂੰ ਇੱਕ ਵਾਰ ਫਿਰ ਜਿੱਥੇ ਰਾਜਾ ਬੈਠਾ ਹੈ ਉੱਥੇ ਜਾ। ਰਾਜਾ ਸੰਸਾਰ ਤੋਂ ਉਪਰਾਮ ਹੋ ਗਿਆ ਹੈ, ਉਸ ਨੂੰ ਹੁਣ ਆਤਮ ਪਦ ਦੀ ਇੱਛਾ ਹੋਈ ਹੈ। ਸੋ ਤੂੰ ਰਾਜੇ ਨੂੰ ਆਪਣੇ ਨਾਲ ਲੈ ਕੇ ਮਹਾਰਿਸ਼ੀ ਵਾਲਮੀਕ ਜੀ ਦੇ ਕੋਲ, ਜਿਨ੍ਹਾਂ ਨੇ ਆਤਮ ਤੱਤ ਨੂੰ ਆਤਮਾ ਕਰਕੇ ਜਾਣਿਆ ਹੈ, ਲਿਜਾ ਕੇ ਮੇਰਾ ਵੀ ਸਵਾਮੀ ਜੀ ਨੂੰ ਨਮਸਕਾਰ ਕਰਨਾ। ਹੇ ਮਹਾਰਿਸ਼ੀ, ਇਸ ਰਾਜੇ ਨੂੰ ਆਤਮ ਗਿਆਨ ਦਾ ਉਪਦੇਸ਼ ਬਖਸ਼ਣਾ, ਕਿਉਂਕਿ ਇਹ ਰਾਜਾ ਬੋਧ ਦਾ ਅਧਿਕਾਰੀ ਹੈ। ਇਸ ਨੂੰ ਸਵਰਗ ਤੇ ਪਦਾਰਥਾਂ ਦੀ ਵੀ ਇੱਛਾ ਨਹੀਂ। ਇਸ ਲਈ ਤੁਸੀਂ ਇਸ ਨੂੰ ਤੱਤ ਬੋਧ ਦਾ ਉਪਦੇਸ਼ ਕਰੋ ਤਾਂ ਕਿ ਇਹ ਤੱਤ ਬੋਧ ਨੂੰ ਪ੍ਰਾਪਤ ਕਰਕੇ ਸੰਸਾਰ ਦੇ ਦੁੱਖਾਂ ਤੋਂ ਮੁਕਤ ਹੋ ਜਾਵੇ। ਹੇ ਭਦਰੇ, ਜਦੋਂ ਰਾਜਾ ਇੰਦਰ ਨੇ ਮੈਨੂੰ ਇਹ ਆਗਿਆ ਦਿੱਤੀ ਤਾਂ ਮੈਂ ਉੱਥੋਂ ਚੱਲ ਕੇ ਰਾਜੇ ਕੋਲ ਗਿਆ ਤੇ ਉਸ ਨੂੰ ਕਿਹਾ, ਹੇ ਰਾਜਨ, ਤੁਸੀਂ ਸੰਸਾਰ ਸਮੁੰਦਰ ਤੋਂ ਮੁਕਤ ਹੋਣ ਲਈ ਮਹਾਰਿਸ਼ੀ ਵਾਲਮੀਕ ਜੀ ਦੇ ਕੋਲ ਚਲੋ, ਉਹ ਆਪ ਨੂੰ ਉਪਦੇਸ਼ ਦੇਣਗੇ। ਤਦ ਰਾਜੇ ਨੂੰ ਨਾਲ ਲੈ ਕੇ ਮੈਂ ਮਹਾਰਿਸ਼ੀ ਵਾਲਮੀਕ ਜੀ ਦੇ ਅਸਥਾਨ ਤੇ ਗਿਆ। ਉਸ ਅਸਥਾਨ ਤੇ ਰਾਜੇ ਨੂੰ ਬਿਠਾ ਕੇ ਮਹਾਰਿਸ਼ੀ ਜੀ ਨੂੰ ਨਮਸਕਾਰ ਕਰਕੇ ਰਾਜੇ ਇੰਦਰ ਦਾ ਸੰਦੇਸ਼ਾ ਦਿੱਤਾ। ਤਦ ਮਹਾਰਿਸ਼ੀ ਵਾਲਮੀਕ ਜੀ ਨੇ ਰਾਜੇ ਨੂੰ ਆਖਿਆ, ਹੇ ਰਾਜਨ ਆਨੰਦ, ਪ੍ਰਸੰਨ ਹੋ। ਰਾਜੇ ਨੇ ਕਿਹਾ, ਹੇ ਭਗਵਾਨ, ਹੇ ਪਰਮ ਤੱਤ ਗਿਆਨੀ ਤੇ ਵੇਦਾਂਤ ਜਾਣਨ ਵਾਲਿਆਂ ਵਿੱਚੋਂ ਸ੍ਰੇਸ਼ਟ ਰਿਸ਼ੀ ਵਾਲਮੀਕ ਜੀ, ਮੈਂ ਆਪ ਜੀ ਦੇ ਦਰਸ਼ਨ ਕਰਕੇ ਕਿਰਤਾਰਥ ਹੋਇਆ ਹਾਂ ਤੇ ਮੈਨੂੰ ਬੜੀ ਪ੍ਰਸੰਨਤਾ ਹੋਈ ਹੈ। ਮੈਂ ਆਪ ਤੋਂ ਇਹ ਪ੍ਰਸ਼ਨ ਨਿਮਰਤਾ ਸਹਿਤ ਪੁੱਛਦਾ ਹਾਂ, ਕਿਰਪਾ ਕਰਕੇ ਉੱਤਰ ਦੇਣਾ ਕਿ ਸੰਸਾਰ ਬੰਧਨ ਤੋਂ ਮੁਕਤ ਕਿਵੇਂ ਹੋਈਏ। ਰਾਜੇ ਦਾ ਪ੍ਰਸ਼ਨ ਸੁਣ ਕੇ ਮਹਾਰਿਸ਼ੀ ਵਾਲਮੀਕ ਜੀ ਨੇ ਫਰਮਾਇਆ, ਹੇ ਰਾਜਨ, ਮੈਂ ਮਹਾਰਮਾਇਣ ਔਸ਼ਧੀ ਬਾਰੇ ਆਪ ਨੂੰ ਦੱਸਦਾ ਹਾਂ। ਉਸ ਨੂੰ ਸੁਣ ਕੇ ਉਸ ਦਾ ਮਨੋਰਥ ਆਪਣੇ ਹਿਰਦੇ ਵਿੱਚ ਧਾਰਨ ਦਾ ਯਤਨ ਕਰਨਾ। ਜਦੋਂ ਮਨੋਰਥ ਹਿਰਦੇ ਵਿੱਚ ਧਾਰ ਲਵੋਗੇ ਤਦੋਂ ਜੀਵਨ ਮੁਕਤ ਹੋ ਕੇ ਵਿਚਰੋਗੇ। ਹੇ ਰਾਜਨ, ਉਹ ਵਸ਼ਿਸ਼ਟ ਜੀ ਤੇ ਰਾਮਚੰਦਰ ਜੀ ਦਾ ਪ੍ਰਸੰਗ ਹੈ।
ਉਸ ਪ੍ਰਸੰਗ ਵਿੱਚ ਮੋਕਸ਼ ਉਪਾਅ ਦੱਸਿਆ ਗਿਆ ਹੈ। ਉਸ ਨੂੰ ਸੁਣ ਕੇ ਜਿਵੇਂ ਰਾਮਚੰਦਰ ਜੀ ਆਪਣੇ ਸੁਭਾਅ ਵਿੱਚ ਟਿਕੇ ਤੇ ਜੀਵਨ ਮੁਕਤ ਹੋ ਕੇ ਵਿਚਰੇ ਹਨ, ਤਿਵੇਂ ਤੁਸੀਂ ਵੀ ਵਿਚਰੋਗੇ। ਰਾਜੇ ਨੇ ਕਿਹਾ, ਹੇ ਭਗਵਾਨ, ਰਾਮਚੰਦਰ ਜੀ ਕੌਣ ਸਨ, ਕਿਹੋ ਜਿਹੇ ਸਨ ਤੇ ਕਿਸ ਤਰ੍ਹਾਂ ਦੇ ਹੋ ਕੇ ਵਿਚਰੇ ਸਨ, ਸੋ ਕਿਰਪਾ ਕਰਕੇ ਮੈਨੂੰ ਦੱਸੋ। ਵਾਲਮੀਕ ਜੀ ਨੇ ਫਰਮਾਇਆ, ਹੇ ਰਾਜਨ, ਸਰਾਪ ਕਰਕੇ ਸੱਚਿਦਾਨੰਦ ਵਿਸ਼ਨੂੰ ਜੀ ਜੋ ਅਦਵੈਤ ਗਿਆਨ ਨਾਲ ਸੰਪੰਨ ਹਨ, ਪਰ ਅਗਿਆਨ ਨੂੰ ਅੰਗੀਕਾਰ ਕਰਕੇ ਉਹਨਾਂ ਮਨੁੱਖ ਦਾ ਸਰੀਰ ਧਾਰਨ ਕੀਤਾ। ਇਤਨਾ ਸੁਣ ਕੇ ਰਾਜੇ ਨੇ ਪੁੱਛਿਆ, ਹੇ ਭਗਵਨ, ਚਿਦਾਨੰਦ ਹਰੀ ਨੂੰ ਸਰਾਪ ਕਿਵੇਂ ਹੋਇਆ ਤੇ ਕਿਸ ਨੇ ਇਹ ਸਰਾਪ ਦਿੱਤਾ, ਇਹ ਵਾਰਤਾ ਮੈਨੂੰ ਦੱਸੋ। ਵਾਲਮੀਕ ਜੀ ਨੇ ਫਰਮਾਇਆ, ਹੇ ਰਾਜਨ, ਇੱਕ ਸਮੇਂ ਸਨਤ ਕੁਮਾਰ ਜੋ ਨਿਹਕਾਮ ਹਨ, ਬ੍ਰਹਮਪੁਰੀ ਵਿੱਚ ਬੈਠੇ ਸਨ। ਤਿੰਨ ਲੋਕਾਂ ਦੇ ਮਾਲਕ ਵਿਸ਼ਨੂੰ ਭਗਵਾਨ ਜੀ ਬੈਕੁੰਠ ਤੋਂ ਉਤਰ ਕੇ ਬ੍ਰਹਮਪੁਰੀ ਵਿੱਚ ਆਏ। ਤਦ ਬ੍ਰਹਮਾ ਸਮੇਤ ਸਾਰੀ ਸਭਾ ਉੱਠ ਕੇ ਖੜ੍ਹੀ ਹੋਈ ਤੇ ਭਗਵਾਨ ਜੀ ਦੀ ਪੂਜਾ ਕੀਤੀ, ਪਰ ਸਨਤ ਕੁਮਾਰ ਨੇ ਭਗਵਾਨ ਦੀ ਪੂਜਾ ਨਾ ਕੀਤੀ। ਸਨਤ ਕੁਮਾਰ ਦੇ ਇਸ ਵਰਤਾਓ ਨੂੰ ਵੇਖ ਕੇ ਵਿਸ਼ਨੂੰ ਭਗਵਾਨ ਜੀ ਕਹਿਣ ਲੱਗੇ, ਹੇ ਸਨਤ ਕੁਮਾਰ, ਆਪ ਜੀ ਨੂੰ ਨਿਹਕਾਮਤਾ ਦਾ ਅਭਿਮਾਨ ਹੈ, ਇਸ ਲਈ ਤੁਸੀਂ ਕਾਮ ਕਰਕੇ ਅਤੁਰ ਹੋਵੋਗੇ ਤੇ ਸਵਾਮੀ ਕਾਰਤਕ ਤੁਹਾਡਾ ਨਾਮ ਹੋਵੇਗਾ। ਤਦ ਸਨਤ ਕੁਮਾਰ ਕਹਿਣ ਲੱਗੇ, ਹੇ ਵਿਸ਼ਨੂੰ, ਸਰਬਗਤਾ ਦਾ ਅਭਿਮਾਨ ਆਪ ਨੂੰ ਵੀ ਹੈ। ਆਪ ਦੀ ਸਰਬਗਤਾ ਕੁਛ ਸਮਾਂ ਨਿਵਰਤ ਹੋ ਕੇ ਆਪ ਨੂੰ ਅਗਿਆਨਤਾ ਪ੍ਰਾਪਤ ਹੋਵੇਗੀ। ਹੇ ਰਾਜਨ, ਇੱਕ ਤਾਂ ਇਹ ਸਰਾਪ ਹੋਇਆ, ਦੂਸਰਾ ਇੱਕ ਹੋਰ ਵੀ ਸਰਾਪ ਹੈ, ਹੋਰ ਵੀ ਸੁਣੋ। ਇੱਕ ਸਮੇਂ ਭ੍ਰਿਗੂ ਦੀ ਇਸਤਰੀ ਗੁੰਮ ਹੋ ਗਈ ਸੀ। ਇਸਤਰੀ ਦੇ ਵਿਛੋੜੇ ਕਰਕੇ ਉਸ ਰਿਸ਼ੀ ਨੂੰ ਬਹੁਤ ਕ੍ਰੋਧ ਆਇਆ। ਉਸ ਨੂੰ ਵੇਖ ਕੇ ਵਿਸ਼ਨੂੰ ਜੀ ਹੱਸ ਪਏ। ਤਦ ਭ੍ਰਿਗੂ ਬ੍ਰਾਹਮਣ ਨੇ ਵਿਸ਼ਨੂੰ ਨੂੰ ਸਰਾਪ ਦਿੱਤਾ ਕਿ ਹੇ ਵਿਸ਼ਨੂੰ, ਤੁਸੀਂ ਮੇਰੀ ਦਸ਼ਾ ਤੇ ਹੱਸੇ ਹੋ, ਸੋ ਮੇਰੇ ਵਾਂਗੂ ਤੁਸੀਂ ਵੀ ਇਸਤਰੀ ਦੇ ਵਿਯੋਗ ਵਿੱਚ ਦੁਖੀ ਹੋਵੋਗੇ। ਇੱਕ ਸਮੇਂ ਦੇਵ ਸ਼ਰਮਾ ਨਾਮ ਦੇ ਬ੍ਰਾਹਮਣ ਨੇ ਨਰਸਿੰਘ ਭਗਵਾਨ ਨੂੰ ਸਰਾਪ ਦਿੱਤਾ ਸੀ, ਉਹ ਵੀ ਸੁਣੋ। ਇੱਕ ਦਿਨ ਨਰਸਿੰਘ ਭਗਵਾਨ ਗੰਗਾ ਦੇ ਕੰਢੇ ਤੇ ਗਏ। ਉੱਥੇ ਦੇਵ ਸ਼ਰਮਾ ਬ੍ਰਾਹਮਣ ਦੀ ਇਸਤਰੀ ਨੂੰ ਦੇਖ ਕੇ ਨਰਸਿੰਘ ਜੀ ਭਿਆਨਕ ਰੂਪ ਧਾਰ ਕੇ ਹੱਸੇ। ਆਖਰ ਰਿਸ਼ੀ ਦੀ ਇਸਤਰੀ ਨੇ ਡਰ ਕੇ ਪ੍ਰਾਣ ਤਿਆਗ ਦਿੱਤੇ। ਤਦ ਦੇਵ ਸ਼ਰਮਾ ਨੇ ਸਰਾਪ ਦਿੱਤਾ ਕਿ ਤੁਸੀਂ ਮੇਰੀ ਇਸਤਰੀ ਨੂੰ ਮੇਰੇ ਤੋਂ ਵਿਛੋੜ ਦਿੱਤਾ ਹੈ, ਇਸ ਲਈ ਤੁਸੀਂ ਵੀ ਇਸਤਰੀ ਦਾ ਵਿਯੋਗ ਪਾਓਗੇ। ਹੇ ਰਾਜਨ, ਸਨਤ ਕੁਮਾਰ, ਭ੍ਰਿਗੂ ਰਿਸ਼ੀ ਤੇ ਰਿਸ਼ੀ ਸ਼ਰਮਾ ਬ੍ਰਾਹਮਣ ਦੇ ਸਰਾਪ ਕਰਕੇ ਵਿਸ਼ਨੂੰ ਭਗਵਾਨ ਨੇ ਮਨੁੱਖ ਦਾ ਸਰੀਰ ਧਾਰਨ ਕੀਤਾ ਹੈ। ਅੱਗੇ ਜੋ ਬਿਰਤਾਂਤ ਹੋਇਆ ਸੋ ਸਾਵਧਾਨ ਹੋਕਰ ਸੁਣੋ।
ਅਨੁਭਵਾਤਮਕ ਮੇਰਾ ਆਤਮਾ ਜੋ ਤਰਲੋਕੀ ਅਰਥਾਤ ਸਵਰਗ, ਮਾਤ ਲੋਕ, ਪਤਾਲ ਲੋਕ ਵਿੱਚ ਪ੍ਰਕਾਸ਼ ਕਰਦਾ ਹੈ ਤੇ ਅੰਦਰ ਬਾਹਰ ਆਤਮ ਤੱਤ ਨਾਲ ਪੂਰਨ ਹੈ, ਉਸ ਸਰਬ ਆਤਮਾ ਨੂੰ ਮੇਰੀ ਨਮਸਕਾਰ ਹੈ। ਹੇ ਰਾਜਨ, ਇਹ ਸ਼ਸਤਰ ਜੋ ਆਰੰਭ ਕੀਤਾ ਹੈ, ਇਸ ਦਾ ਵਿਸ਼ਾ, ਮਨੋਰਥ ਤੇ ਸੰਬੰਧ ਕੀ ਹੈ ਤੇ ਅਧਿਕਾਰੀ ਕੌਣ ਹਨ, ਸੋ ਸੁਣੋ। ਇਹ ਸ਼ਸਤਰ ਸਤ ਚਿੱਤ ਆਨੰਦ ਰੂਪ ਅਚਿੱਤ ਪਾਰ ਬ੍ਰਹਮ ਰੂਪ ਆਤਮਾ ਨੂੰ ਜਣਾਉਂਦਾ ਹੈ। ਸੋ ਵਿਸ਼ਾ ਹੈ ਪਰਮਾਨੰਦ ਆਤਮਾ ਦੀ ਪ੍ਰਾਪਤੀ ਤੇ ਅਨਾਤਮ ਅਭਿਮਾਨ ਦੁੱਖ ਦੀ ਨਿਵਰਤੀ। ਇਹ ਮਨੋਰਥ ਹੈ ਬ੍ਰਹਮ ਵਿਦਿਆ ਤੇ ਮੋਕਸ਼ ਉਪਾਇ ਨਾਲ ਆਤਮ ਪਦ ਪ੍ਰਤੀਪਾਦਨ ਹੈ। ਸੋ ਸੰਬੰਧ ਹੈ ਜਿਸ ਨੂੰ ਇਹ ਨਿਸ਼ਚਾ ਹੈ ਕਿ ਮੈਂ ਅਦਵੈਤ ਬ੍ਰਹਮ ਅਨਾਤਮ ਦੇਹ ਨਾਲ ਬੱਝਾ ਹੋਇਆ ਹਾਂ, ਉਸ ਤੋਂ ਕਿਸ ਤਰ੍ਹਾਂ ਛੁੱਟਾਂ। ਉਹ ਨਾ ਅਤੀ ਗਿਆਨਵਾਨ ਹੈ, ਨਾ ਮੂਰਖ ਹੈ, ਐਸਾ ਵਿਕਿਰਤੀ ਆਤਮਾ ਇੱਥੇ ਅਧਿਕਾਰੀ ਹੈ। ਇਹ ਸ਼ਾਸਤਰ ਮੋਕਸ਼ ਉਪਾਏ ਪਰਮਾਨੰਦ ਦੀ ਪ੍ਰਾਪਤੀ ਕਰਨ ਵਾਲਾ ਹੈ। ਜਿਹੜਾ ਪੁਰਸ਼ ਇਸ ਨੂੰ ਵਿਚਾਰੇਗਾ, ਉਹ ਗਿਆਨਵਾਨ ਹੋ ਕੇ ਫਿਰ ਜਨਮ ਮਰਨ ਸੰਸਾਰ ਵਿੱਚ ਨਹੀਂ ਆਵੇਗਾ। ਹੇ ਰਾਜਨ, ਇਹ ਮਹਾਰਮਾਇਣ ਪਾਵਨ ਹੈ। ਸੁਣਨ ਮਾਤਰ ਨਾਲ ਹੀ ਸਭ ਪਾਪ ਸਰਾਪ ਨਾਸ਼ ਹੋ ਜਾਂਦੇ ਹਨ, ਜਿਸ ਵਿੱਚ ਰਾਮ ਕਥਾ ਹੈ। ਇਹ ਪਹਿਲਾ ਆਤਮਬੋਧ ਹੈ। ਮੈਂ ਭਾਰਦਵਾਜ ਸ਼ਿਸ਼ ਨੂੰ ਸੁਣਾਈ ਸੀ। ਜਿਸ ਸਮੇਂ ਭਾਰਦਵਾਜ ਚਿੱਤ ਨੂੰ ਇਕਾਗਰ ਕਰਕੇ ਮੇਰੇ ਕੋਲ ਆਇਆ, ਉਸ ਨੂੰ ਮੈਂ ਉਪਦੇਸ਼ ਦਿੱਤਾ ਸੀ। ਉਹ ਮੇਰਾ ਉਪਦੇਸ਼ ਸੁਣ ਕੇ ਵਚਨ ਰੂਪੀ ਸਮੁੰਦਰ ਤੋਂ ਸਾਰ ਰੂਪੀ ਰਤਨ ਕੱਢ ਕੇ ਹਿਰਦੇ ਵਿੱਚ ਧਾਰਨ ਕਰਕੇ ਇੱਕ ਸਮੇਂ ਸੁਮੇਰ ਪਰਬਤ ਤੇ ਗਿਆ। ਉੱਥੇ ਬ੍ਰਹਮਾ ਜੀ ਬੈਠੇ ਸਨ। ਉਸ ਨੇ ਉਹਨਾਂ ਨੂੰ ਨਮਸਕਾਰ ਕੀਤੀ ਤੇ ਉਹਨਾਂ ਦੇ ਕੋਲ ਬੈਠ ਕੇ ਇਹ ਕਥਾ ਸੁਣਾਈ। ਤਦ ਬ੍ਰਹਮਾ ਜੀ ਨੇ ਪ੍ਰਸੰਨ ਹੋ ਕੇ ਉਸ ਨੂੰ ਕਿਹਾ, ਹੇ ਪੁੱਤਰ, ਕੁਛ ਵਰ ਮੰਗ, ਮੈਂ ਤੇਰੇ ਤੇ ਬੜਾ ਪ੍ਰਸੰਨ ਹੋਇਆ ਹਾਂ। ਭਾਰਦਵਾਜ ਨੇ, ਜਿਸ ਦਾ ਉਦਾਰ ਉਦੇਸ਼ ਸੀ, ਉਸ ਨੇ ਕਿਹਾ, ਹੇ ਭੂਤ ਭਵਿੱਖ ਦੇ ਈਸ਼ਵਰ, ਜੇ ਤੁਸੀਂ ਪ੍ਰਸੰਨ ਹੋਏ ਹੋ ਤਾਂ ਮੈਨੂੰ ਇਹ ਵਰ ਦਿਓ ਕਿ ਸੰਸਾਰ ਦੇ ਸਮੂਹ ਜੀਵ ਦੁੱਖਾਂ ਤੋਂ ਮੁਕਤ ਹੋਵਣ ਤੇ ਪਰਮ ਪਦ ਨੂੰ ਪ੍ਰਾਪਤ ਕਰਨ। ਇਸ ਦਾ ਉਪਾਅ ਦੱਸੋ। ਹੇ ਰਾਜਾ ਅਰਿਸ਼ਟਨੇਮੀ ਜੀ, ਜਦ ਇਹ ਈਸ਼ਵਰੀ ਗਿਆਨ ਦਾ ਸੁਨੇਹਾ ਵਾਰ-ਵਾਰ ਪ੍ਰੇਰਨਾ ਸਰੋਤ ਮੈਨੂੰ ਅਨੁਭਵ ਹੋਇਆ ਤਾਂ ਮੈਂ ਤ੍ਰਿਵੇਣੀ ਘਾਟ ਦੇ ਉੱਪਰ ਆਪਣੇ ਸ਼ਿਸ਼ ਭਾਰਦਵਾਜ ਨੂੰ ਨਾਲ ਲੈ ਕੇ ਜਾ ਰਿਹਾ ਸੀ ਤਾਂ ਮੈਂ ਭਾਰਦਵਾਜ ਨਾਲ ਇਹ ਚਰਚਾ ਕੀਤੀ, ਸੰਸਾਰ ਨੂੰ ਇਸ ਭਵ ਸਾਗਰ ਤੋਂ ਤਾਰਨ ਵਾਸਤੇ ਮੇਰੀ ਆਤਮਾ ਵਿੱਚ ਕੁਝ ਵਾਰ-ਵਾਰ ਆਪ ਮੁਹਾਰੇ ਤਰੰਗਾਂ ਨਿਕਲ ਰਹੀਆਂ ਹਨ, ਜੋ ਕਿ ਸੰਸਾਰ ਨੂੰ ਤਾਰਨ ਵਾਸਤੇ ਉਹਨਾਂ ਨੂੰ ਲਿਖਤੀ ਆਕਾਰ ਦਿੱਤਾ ਜਾਵੇ। ਉਹ ਆਕਾਰ ਮੈਂ ਤ੍ਰਿਵੇਣੀ ਦੇ ਘਾਟ ਉੱਪਰ ਬੈਠ ਕੇ ਇਸ ਵਿੱਚ ਆਤਮ ਬੋਧ, ਆਤਮ ਦਰਸ਼ਨ, ਕਰਮ, ਗਿਆਨ ਤੇ ਜੀਵਨ ਦੇ ਆਨੰਦ ਦਾ ਇਸ ਵਿੱਚ ਉਲੇਖ ਕੀਤਾ। ਤਾਂ ਉਹ ਗਿਆਨ ਮੈਂ ਸਭ ਤੋਂ ਪਹਿਲਾਂ ਆਪਣੇ ਚੇਲੇ ਭਾਰਦਵਾਜ ਨੂੰ ਦਿੱਤਾ। ਭਾਰਦਵਾਜ ਜੀ ਉਸ ਗਿਆਨ ਨੂੰ ਲੈ ਕੇ ਰਿਖਮੂਖ ਪਰਬਤ ਦੇ ਉੱਪਰ ਜੋ ਬਹੁਤ ਵੱਡਾ ਸਾਧੂ ਸੰਮੇਲਨ ਹੋ ਰਿਹਾ ਸੀ, ਜਿਸ ਵਿੱਚ ਬ੍ਰਹਮਾ ਆਦਿ ਦੇਵਤਾ ਅਤੇ ਅਸੁਰ ਤੇ ਗੰਧਰਵ ਸਾਰੇ ਉਸ ਵਿੱਚ ਪਹੁੰਚੇ। ਮੈਂ ਹੱਥ ਜੋੜ ਨਿਮਰਤਾ ਸਹਿਤ ਭਾਰਦਵਾਜ ਨੂੰ ਬੇਨਤੀ ਕੀਤੀ ਕਿ ਹੇ ਸੰਸਾਰ ਦੇ ਕਲਿਆਣਕਾਰੀਓ ਮਹਾਂਪੁਰਸ਼ੋ, ਜੇ ਤੁਹਾਡੀ ਆਗਿਆ ਹੋਵੇ ਤਾਂ ਮੇਰੇ ਗੁਰੂ ਜੀ ਨੇ ਜੋ ਕੁਝ ਗਿਆਨ ਮੈਨੂੰ ਦਿੱਤਾ ਹੈ, ਮੈਂ ਆਪ ਸਭ ਨੂੰ ਸੁਣਾ ਸਕਦਾ ਹਾਂ। ਸ਼ੰਕਰ ਆਦਿ ਦੇਵਤਿਆਂ ਤੇ ਅਸੁਰਾਂ ਨੇ ਕਿਹਾ ਕਿ ਸੁਣਾਓ। ਮੈਂ ਇਹ ਗਿਆਨ ਜਦੋਂ ਸੁਣਾਇਆ ਤਾਂ ਜਿੰਨੇ ਉੱਥੇ ਮੌਜੂਦ ਸਨ ਉਹ ਬਹੁਤ ਖੁਸ਼ ਹੋਏ। ਸਭ ਨੇ ਸਾਨੂੰ ਆਸ਼ੀਰਵਾਦ ਦਿੱਤਾ ਅਤੇ ਪੁੱਛਿਆ, ਜੋ ਗਿਆਨ ਤੁਸੀਂ ਸਾਨੂੰ ਸੁਣਾਇਆ ਹੈ, ਇਹ ਗਿਆਨ ਪਹਿਲਾਂ ਅਸੀਂ ਕਦੇ ਨਹੀਂ ਸੁਣਿਆ। ਤਾਂ ਭਾਰਦਵਾਜ ਨੂੰ ਉਹ ਕਹਿਣ ਲੱਗੇ, ਇਸ ਗਿਆਨ ਦੇ ਬਦਲੇ ਮੰਗੋ, ਤੁਸੀਂ ਕੀ ਮੰਗਦੇ ਹੋ? ਭਾਰਦਵਾਜ ਨੇ ਕਿਹਾ, ਜੇ ਮਿਹਰਬਾਨ ਹੋ ਤਾਂ ਇਹ ਗਿਆਨ ਮੇਰੇ ਗੁਰੂ ਜੀ ਨੇ ਲਿਖਿਆ ਹੈ, ਮੇਰੇ ਨਾਲ ਚੱਲੋ ਉਹਨਾਂ ਕੋਲ ਕਿ ਉਹ ਇਸ ਗਿਆਨ ਦਾ ਤਿਆਗ ਨਾ ਕਰਨ ਤੇ ਇਸ ਦਾ ਉਪਦੇਸ਼ ਹਮੇਸ਼ਾ ਹੀ ਸੰਸਾਰ ਨੂੰ ਦਿੰਦੇ ਰਹਿਣ, ਤਾਂ ਕਿ ਸੰਸਾਰ ਸੰਕਟ ਤੋਂ ਮੁਕਤ ਹੋ ਸਕੇ। ਤਾਂ ਉਹ ਭਾਰਦਵਾਜ ਨਾਲ ਸਾਰੇ ਦੇਵਤੇ, ਅਸੁਰ, ਗੰਧਰਵ ਮਹਾਰਿਸ਼ੀ ਵਾਲਮੀਕ ਜੀ ਕੋਲ ਉਹਨਾਂ ਦੀ ਕੁਟੀਆ ਵਿੱਚ ਆਏ। ਹੱਥ ਜੋੜ ਕੇ ਸਭ ਨੇ ਕਿਹਾ ਕਿ ਹੇ ਮਹਾਰਿਸ਼ੀ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਸ ਗਿਆਨ ਦਾ ਕਦੀ ਵੀ ਤਿਆਗ ਨਹੀਂ ਕਰਨਾ। ਅਸੀਂ ਚਾਹੁੰਦੇ ਹਾਂ ਕਿ ਇਹ ਗਿਆਨ ਸਾਨੂੰ ਵੀ ਮਿਲੇ, ਅਸੀਂ ਵੀ ਦੁੱਖਾਂ ਤੋਂ ਮੁਕਤ ਹੋ ਸਕੀਏ। ਮਹਾਰਿਸ਼ੀ ਵਾਲਮੀਕ ਜੀ ਬੋਲੇ, ਹੇ ਰਾਜਾ ਅਰਿਸ਼ਟਨੇਮੀ ਜੀ, ਇਸ ਸੰਸਾਰ ਵਿੱਚੋਂ ਕਿਹੜੇ ਕਿਹੜੇ ਮਹਾਂਪੁਰਸ਼ ਜੀਵਨ ਮੁਕਤ ਹੋਏ ਹਨ? ਇੱਕ ਮਹਾਤਮਾ ਬੁੱਧ, ਦੋ ਸੁਖਦੇਵ ਮੁਨੀ, ਤਿੰਨ ਮਹਾਰਾਜਾ ਜਨਕ, ਚਾਰ ਮਹਾਰਾਜਾ ਅਸ਼ੋਕ, ਪੰਜ ਸ਼ੰਕਰ ਆਦਿ, ਛੇ ਪਾਰਬਤੀ, ਸੱਤ ਕਾਕ ਭਸੰਡ, 8 ਵੇਦ ਵਿਆਸ, 9 ਭਾਰਦਵਾਜ, 10 ਚੜਾਲਾ। ਬ੍ਰਹਮਾ ਜੀ ਨੇ ਕਿਹਾ, ਹੇ ਪੁੱਤਰ, ਤੂੰ ਆਪਣੇ ਗੁਰੂ ਵਾਲਮੀਕ ਜੀ ਦੇ ਕੋਲ ਜਾ। ਉਹਨਾਂ ਨੇ ਆਤਮ ਬੋਧ ਮਹਾਰਮਾਇਣ, ਜੋ ਪਰਮ ਪਾਵਨ ਤੇ ਸੰਸਾਰ ਸਮੁੰਦਰ ਤੋਂ ਤਰਨ ਦਾ ਪੁਲ ਹੈ, ਉਸ ਆਨੰਦਿਤ ਸ਼ਾਸਤਰ ਦਾ ਆਰੰਭ ਕੀਤਾ ਹੈ। ਉਹ ਸ਼ਾਸਤਰ ਨੂੰ ਸੁਣ ਕੇ ਜੀਵ ਮਹਾਮੋਹ ਸੰਸਾਰ ਸਮੁੰਦਰ ਤੋਂ ਤਰਨਗੇ। ਆਖਰ ਬ੍ਰਹਮਾ, ਜਿਨ੍ਹਾਂ ਦੀ ਸਰਬ ਜੀਵਾਂ ਦੇ ਹਿੱਤ ਵਿੱਚ ਪ੍ਰੀਤੀ ਹੈ, ਭਾਰਦਵਾਜ ਨੂੰ ਆਪਣੇ ਨਾਲ ਲੈ ਕੇ ਮੇਰੇ ਆਸ਼ਰਮ ਵਿੱਚ ਆਏ। ਮੈਂ ਭਲੀ ਪ੍ਰਕਾਰ ਉਹਨਾਂ ਦੀ ਪੂਜਾ ਕੀਤੀ। ਉਹਨਾਂ ਨੇ ਮੈਨੂੰ ਕਿਹਾ ਕਿ ਮੁਨੀਆਂ ਵਿੱਚੋਂ ਸ੍ਰੇਸ਼ਟ ਵਾਲਮੀਕ ਜੀ, ਇਹ ਜੋ ਆਤਮ ਬੋਧ ਦੇ ਸੁਭਾਅ ਦੇ ਕਥਨ ਦਾ ਆਰੰਭ ਆਪ ਨੇ ਕੀਤਾ ਹੈ, ਇਸ ਉਦਮ ਦਾ ਤਿਆਗ ਨਾ ਕਰਨਾ, ਇਸ ਨੂੰ ਆਦਿ ਤੋਂ ਅੰਤ ਤੱਕ ਸਮਾਪਤ ਕਰਨਾ, ਕਿਉਂਕਿ ਇਹ ਮੋਕਸ਼ ਉਪਾਏ ਸੰਸਾਰ ਰੂਪੀ ਸਮੁੰਦਰ ਨੂੰ ਪਾਰ ਕਰਨ ਲਈ ਜਹਾਜ਼ ਰੂਪ ਹੈ। ਇਸ ਤੋਂ ਸਭ ਜੀਵ ਕਿਰਤਾਰਥ ਹੋਣਗੇ। ਇਤਨਾ ਕਹਿ ਕੇ ਬ੍ਰਹਮਾ ਜੀ ਜਿਵੇਂ ਸਮੁੰਦਰ ਤੋਂ ਚੱਕਰ ਇੱਕ ਮਹੂਰਤ ਤੱਕ ਉੱਠ ਕੇ ਫਿਰ ਲੀਨ ਹੋ ਜਾਂਦਾ ਹੈ, ਤਿਵੇਂ ਅਲੋਪ ਹੋ ਗਏ। ਤਦ ਮੈਂ ਭਾਰਦਵਾਜ ਨੂੰ ਕਿਹਾ, ਹੇ ਪੁੱਤਰ, ਬ੍ਰਹਮਾ ਜੀ ਨੇ ਕੀ ਕਿਹਾ ਹੈ? ਭਾਰਦਵਾਜ ਕਹਿਣ ਲੱਗੇ, ਹੇ ਭਗਵਾਨ, ਤੁਹਾਨੂੰ ਬ੍ਰਹਮਾ ਜੀ ਨੇ ਇਹ ਕਿਹਾ ਹੈ ਕਿ ਹੇ ਮੁਨੀਆਂ ਵਿੱਚੋਂ ਸ੍ਰੇਸ਼ਟ, ਇਹ ਜੋ ਤੁਸਾਂ ਸਾਧੂ ਰਾਮ ਦੇ ਸੁਭਾਅ ਦੇ ਕਥਨ ਦਾ ਉਦਮ ਕੀਤਾ ਹੈ, ਉਸ ਦਾ ਤਿਆਗ ਨਾ ਕਰਨਾ, ਕਿਉਂਕਿ ਸੰਸਾਰ ਸਮੁੰਦਰ ਨੂੰ ਪਾਰ ਕਰਨ ਲਈ ਇਹ ਕਥਾ ਜਹਾਜ਼ ਰੂਪ ਹੈ। ਇਸ ਨੂੰ ਪੜ੍ਹ ਸੁਣ ਕੇ ਅਨੇਕਾਂ ਜੀਵ ਕਿਰਤਾਰਥ ਹੋ ਕੇ ਸੰਸਾਰ ਸੰਕਟ ਤੋਂ ਮੁਕਤ ਹੋਣਗੇ। ਇਤਨਾ ਕਹਿ ਕੇ ਗੁਰੂ ਵਾਲਮੀਕ ਜੀ ਨੇ ਫਰਮਾਇਆ, ਹੇ ਰਾਜਨ, ਜਦੋਂ ਇਸ ਤਰ੍ਹਾਂ ਬ੍ਰਹਮਾ ਜੀ ਨੇ ਮੈਨੂੰ ਕਿਹਾ, ਤਦ ਉਹਨਾਂ ਦੀ ਆਗਿਆ ਅਨੁਸਾਰ ਮੈਂ ਇਹ ਗ੍ਰੰਥ ਲਿਖ ਕੇ ਭਾਰਦਵਾਜ ਨੂੰ ਸੁਣਾਇਆ। ਹੇ ਪੁੱਤਰ, ਵਸ਼ਿਸ਼ਟ ਜੀ ਦੇ ਉਪਦੇਸ਼ ਨੂੰ ਪ੍ਰਾਪਤ ਕਰਕੇ ਜਿਸ ਤਰ੍ਹਾਂ ਰਾਮ ਜੀ ਸ਼ੰਕਾ ਰਹਿਤ ਹੋ ਕੇ ਵਿਚਰੇ ਹਨ, ਤਿਵੇਂ ਤੂੰ ਵੀ ਵਿਚਰ। ਤਦ ਉਸਨੇ ਪ੍ਰਸ਼ਨ ਕੀਤਾ, ਹੇ ਭਗਵਾਨ, ਜਿਵੇਂ ਸਾਧੂ ਰਾਮਚੰਦਰ ਜੀ ਜੀਵਨ ਮੁਕਤ ਹੋ ਕੇ ਵਿਚਰੇ ਹਨ, ਉਹ ਕਥਾ ਆਦਿ ਤੋਂ ਆਰੰਭ ਕਰਕੇ ਮੈਨੂੰ ਸੁਣਾਓ। ਵਾਲਮੀਕ ਜੀ ਨੇ ਫਰਮਾਇਆ, ਹੇ ਭਾਰਦਵਾਜ, ਇੱਕ ਰਾਮਚੰਦਰ, ਦੋ ਲਕਸ਼ਮਣ, ਤਿੰਨ ਭਰਤ, ਚਾਰ ਸ਼ਤਰੂਘਨ, ਪੰਜ ਸੀਤਾ, ਛੇ ਕੌਸ਼ੱਲਿਆ, ਸੱਤ ਸੁਮਿਤਰਾ, ਅੱਠ ਦਸ਼ਰਥ, ਅੱਠ ਤਾਂ ਇਹ ਜੀਵਨ ਮੁਕਤ ਹੋਏ ਹਨ ਤੇ ਅੱਠ ਮੰਤਰੀ ਅਸ਼ਟਗਣ ਵਸ਼ਿਸ਼ਟ ਵਾਮਦੇਵ ਆਦਿ ਅੱਠ ਜੀਵਨ ਮੁਕਤ ਹੋ ਕੇ ਵਿਚਰੇ ਹਨ। ਉਹਨਾਂ ਦੇ ਨਾਮ ਸੁਣੋ। ਰਾਮ ਜੀ ਤੋਂ ਲੈ ਕੇ ਦਸ਼ਰਥ ਤੱਕ ਅੱਠ ਤਾਂ ਇਹ ਕਿਰਤਾਰਥ ਹੋ ਕੇ ਪਰਮ ਗਿਆਨੀ ਹੋਏ ਹਨ ਤੇ ਇੱਕ ਕੁੰਤ ਪਾਸ਼ੀ, ਦੋ ਸਤਵਰਧਨ, ਤਿੰਨ ਸੁਖਧਾਮ, ਚਾਰ ਭਵੀਖਣ, ਪੰਜ ਇੰਦਰਜੀਤ, ਛੇ ਹਨੂਮਾਨ, ਸੱਤ ਵਸ਼ਿਸ਼ਟ, ਅੱਠ ਵਾਮਦੇਵ। ਇਹ ਅੱਠ ਮੰਤਰੀ ਸ਼ੰਕਾ ਰਹਿਤ ਹੋ ਕੇ ਚੇਸ਼ਟਾ ਕਰਦੇ ਰਹੇ ਤੇ ਸਦਾ ਅਦਵੈਤੀ ਹੋਏ ਹਨ। ਇਹਨਾਂ ਨੂੰ ਕਦੀ ਵੀ ਸਰੂਪ ਤੋਂ ਦਵੈਤ ਭਾਵ ਨਹੀਂ ਫੁਰਿਆ ਹੈ। ਇਹ ਨਿਰੋਗ ਪਦ ਦੀ ਸਥਿਤੀ ਵਿੱਚ ਤ੍ਰਿਪਤ ਰਹਿ ਕੇ ਕੇਵਲ ਪਾਰਬ੍ਰਹਮ ਸਰੂਪ ਪਰਮ ਪਾਵਨਤਾ ਨੂੰ ਪ੍ਰਾਪਤ ਹੋਏ ਹਨ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।